ਸਵਰਾਜ ਬਹੁਤ ਹੀ ਟਾਈਮ ਹੋ ਗਿਆ ਸੀਗਾ ਤੇਜੀ ਵੀਰ ਕੋਲੇ ਨਾ ਗੇੜਾ ਨਹੀਂ ਮਾਰਿਆ। ਗੇੜਾ ਕਿਉਂ ਨਹੀਂ ਮਾਰਿਆ, ਉਹਦਾ ਵੀ ਕਾਰਨ ਆ ਵੀ ਏਜੰਸੀ ਨੂੰ ਬਣਾ ਰਹੇ ਸ਼ੋਰੂਮ। ਬਸ ਡੇਲੀ ਸਾਡਾ ਇਹੀ ਹੁੰਦਾ ਸੀ ਵੀ ਅੱਜ ਕੰਪਲੀਟ ਹੋ ਜੇ, ਅੱਜ ਕੰਪਲੀਟ ਹੋ ਜੇ।
ਹਾਂਜੀ,
ਉਸੇ ਚੱਕਰ 'ਚ ਹੀ ਨਾ ਗੇੜਾ ਸਾਡਾ ਹੋ ਗਿਆ ਲੇਟ। ਤੇ ਵੀਰ ਭਰਾ ਕਹਿੰਦੇ ਰਹੇ, ਯਾਰ ਤੂੰ ਸਵਰਾਜ ਦੀ ਵੀਡੀਓ ਨਹੀਂ ਪਾਉਣਾ। ਮੈਂ ਕਿਹਾ ਵੀ ਅੱਜ ਹੀ ਆਪਾਂ ਘੇਰ ਲੈਨੇ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਵੀ ਸਤਿ ਸ੍ਰੀ ਅਕਾਲ ਜੀ।
ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ।
ਬਹੁਤ welcome ਤੁਹਾਡਾ।
ਉਧਰ ਵੀ ਮਾੜਾ ਜਿਹਾ ਮਾਰਦੇ ਵੀ ਆਪਣਾ ਜਿਹੜਾ ਬਣਦਾ ਪਿਆ ਨਾ ਸ਼ੋਰੂਮ, ਬਾਬੇ ਦੀ ਮਿਹਰ ਨਾਲ। ਵੈਸੇ ਤਾਂ ਵਿਖਾਉਣਾ ਨਹੀਂ ਸੀ, ਪਰ ਇਹਨੂੰ ਤਿਆਰ ਕਰਕੇ ਤੁਹਾਨੂੰ ਐਨ ਕੋਕਾ ਪੀਸ ਇਹ ਦਿਖਾਵਾਂਗੇ ਤੁਹਾਨੂੰ ਨਾ ਵੀ ਸਿਰੋਂ ਹੀ ਬਣਾਉਣਾ ਜਦੋਂ ਬਣਾਇਆ।
ਬਸ ਮਹੀਨੇ ਕੁ ਦੇ ਵਿੱਚ ਹੋ ਜੂ ਕਲੀਅਰ ਆਪਣਾ।
ਹਾਂ, ਇਹ ਇਸ ਮਹੀਨੇ ਚ ਹੋ ਜੂ।
ਹਾਂਜੀ ਹਾਂਜੀ, ਹੋ ਜੂਗਾ ਮਹੀਨੇ ਚ।
ਚਲੋ ਬਾਬਾ ਸੁੱਖ ਰੱਖੇ, ਵਧੀਆ।
ਮੈਂ ਦਫ਼ਤਰ ਰਹਿ ਗਿਆ ਬਣਨ ਵਾਲੇ।
ਹਾਂ, ਤੇ ਸਵਰਾਜ ਵੀਰੇ ਆਪਾਂ ਚਲੋ ਅੱਜ ਹੁਣ ਮਿਲੇ ਆ ਤੇ ਵੀਰਾਂ ਨੂੰ ਚਾਰ ਕੁ ਗੱਲਾਂ ਜਾਣਕਾਰੀ ਦੀਆਂ ਵੀ ਦੇ ਦਈਏ।
ਹਾਂਜੀ ਹਾਂਜੀ
69 ਦੀ ਜਿਹੜੀ ਉਹ ਚੱਲਦੀ ਪਈ ਆ, ਕੀ ਉਹਨੂੰ ਆਪਾਂ ਕਹਿੰਦੇ ਅਪਡੇਸ਼ਨ, ਉਹਦਾ ਫਾਇਦਾ ਹੈਗਾ?
ਹਾਂਜੀ ਹਾਂਜੀ, ਹੈਗਾ ਜੀ ਫਾਇਦਾ ਉਹਦੇ ਨਾਲ। ਜਿਹੜਾ ਹੁਣ ਆਪਾਂ ਕੀਤੀ ਆ ਟਰੈਕਟਰ ਨਵਾਂ ਆਇਆ ਵਾ 7, ਉਹਦੇ ਵਿੱਚ ਇਹ ਤੇਲ ਦੇ ਵੀ ਐਵਰੇਜ ਦਾ ਫਰਕ ਪਾਉਂਦਾ ਵਾ, ਪਾਵਰ ਦਾ ਵੀ ਫਰਕ ਪਾਉਂਦਾ ਵਾ।
ਹਾਂਜੀ, ਤੇਲ ਤੇ ਪਾਵਰ ਇਹੀ ਆਪਾਂ ਨੂੰ ਚਾਹੀਦਾ।
ਹਾਂਜੀ ਹਾਂਜੀ, ਬਹੁਤ ਵਧੀਆ ਰਿਜ਼ਲਟ ਆ ਜਿੰਨੇ ਕੁ ਟਰੈਕਟਰ ਕੀਤੇ ਆ।
ਹਾਂ
ਹੁਣ ਆਪਾਂ ਨੂੰ ਕੱਲ੍ਹ ਹੀ ਮੈਂ ਬੰਦਿਆਂ ਕੋਲੇ ਬੈਠੇ ਆਏ ਆ, ਆਪਣੇ ਭਰਾ ਜ਼ਿਮੀਂਦਾਰ ਯਾਰ ਦੋਸਤ ਆ, ਉਹ ਕਹਿੰਦੇ ਆ ਵੀ ਬਹੁਤ ਜ਼ਿਆਦਾ ਫਰਕ ਆ।
ਹਾਂਜੀ ਹਾਂਜੀ, ਉਹ ਤੁਹਾਡੇ ਤੇ ਥੋੜੀ ਲਿਮਟ ਆ ਵੀ ਤੁਸੀਂ ਖੁੱਲ੍ਹ ਕੇ ਪਾਵਰ ਨਹੀਂ ਦੱਸ ਸਕਦੇ, ਉਹ ਤੁਸੀਂ ਆਈਡੀਆ ਆਪੇ ਲਾ ਲਿਓ, ਬਹੁਤ ਹੀ ਫਰਕ ਆ।
ਹਾਂਜੀ ਹਾਂਜੀ ਹਾਂਜੀ
ਇੰਨਾ ਘੰਟੇ ਤੁਹਾਨੂੰ ਦੇ ਦੇਣਾ।
ਹਾਂਜੀ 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 ਹਾਂਜੀ
ਆਜੋ ਆਪਾਂ 69 ਕੋਲ ਚੱਲਦੇ ਆਂ ਵੀ ਬਾਬੇ ਦੀ ਮਿਹਰ ਨਾਲ ਖੁੱਲਾ ਡੁੱਲਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ,
ਤੇ ਇਹ ਟਰੈਕਟਰ ਵੈਸੇ ਹੀ ਵੀਰੇ ਝੋਟਾ, ਇਹ ਐਤਕੀ ਜਿੰਨੇ ਕੁ ਵੀਰਾਂ ਕੋਲੇ ਮੈਂ ਗਿਆ ਸੀਜ਼ਨ ਦੇ ਵਿੱਚ ਹਨਾ, ਬਾਬੇ ਦੀ ਮਿਹਰ ਨਾਲ ਚੜ੍ਹਦੀ ਕਲਾ ਹੀ ਹੈ, ਟੌਪ ਤੇ।
ਟੌਪ ਤੇ ਜੀ, ਰਿਜ਼ਲਟ ਬਹੁਤ ਵਧੀਆ ਵਾ।
ਜਿਹੜੀ ਇੱਕ ਤਾਂ ਆਪਣੇ ਆਹ ਹੁਣ ਨਿਕਲਦੀ ਪਈ ਨਾ ਸਬਸਿਡੀ, ਉਹਦੇ 'ਚੋਂ ਬੜਾ ਰੁਝਾਨ ਆ ਇਹਦਾ।
ਹਾਂਜੀ ਹਾਂਜੀ ਹੂੰ ਹੂੰ ਹਾਂ, ਸਬਸਿਡੀ ਦੇ ਵਿੱਚ ਵੀ, ਕਿਉਂਕਿ ਉਹ ਚ ਆ ਜਾਂਦਾ 60 ਕੈਟਾਗਰੀ ਤੋਂ ਟਰੈਕਟਰ 70 ਦੇ ਵਿੱਚ ਜੋ ਵੀ ਹੈਗਾ ਨਾ, ਉਹਦੇ ਵਿੱਚ ਇਹ ਆਪਣਾ ਆਉਂਦਾ 70 ਕੈਟਾਗਰੀ।
ਹਾਂ ਹਾਂ, ਆਉਂਦਾ ਹਨਾ, ਬਹੁਤ ਵੀਰਾਂ ਦਾ ਰੁਝਾਨ ਆ।
ਹਾਂਜੀ ਹਾਂਜੀ
ਤੇ ਇੱਕ ਤਾਂ ਇਹਦੀ ਪਾਵਰ ਦਾ ਫਰਕ ਪੈ ਗਿਆ ਵੀਰੇ, ਜਿਵੇਂ ਪਿਕਅਪ, ਜਿਵੇਂ ਆਪਾਂ ਕਹਿ ਦਿੰਦੇ ਨਾ ਕਿਸੇ ਚੀਜ਼ 'ਚ ਕਰੰਟ, ਅੱਜ ਕੱਲ੍ਹ ਵੀਰ ਭਰਾ ਬੜੇ ਉਹ ਵਾਧੇ ਪਏ ਮੋਡੀਫਿਕੇਸ਼ਨ ਵਾਲਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇੱਕ ਹਿਸਾਬ ਦੀ ਕੰਪਨੀ ਨੇ ਆਪਦੇ ਕੋਲੋਂ ਹੀ ਕਰਤੀ ਓਰੀਜਨਲੀ।
ਆਪਦੇ ਕੋਲੋਂ ਕੰਪਨੀ ਨੇ ਕੀਤਾ, ਓਰੀਜਨਲ ਹੋਣਾ ਜੀ, ਜਦੋਂ ਵੀ ਵਰਜਨ ਹੋਣਾ ਵਾ, ਜੋ ਵੀ ਇਹਦੇ ਵਿੱਚ ਅਪਡੇਟ ਕਰਨਾ ਕੰਪਨੀ ਨੇ।
ਹੂੰ,
ਉਹ ਹੁਣ ਕੁਛ ਕੁ ਦਿਨ ਹੀ ਹੋਏ, ਮੈਂ ਕਹਿੰਦਾ 20 ਕੁ ਦਿਨ ਹੀ ਹੋਏ ਹੋਣੇ, 25 ਦਿਨ ਜਦੋਂ ਕਰਦੇ ਆਪਾਂ, ਜਿਹਦੇ ਜਿੰਨੇ ਅਗਲੇ ਬੰਦਿਆਂ ਦੇ ਆਪਾਂ ਕੀਤੇ ਤਾਂ ਬਹੁਤ ਵਧੀਆ ਰਿਜ਼ਲਟ ਹੀ ਆ।
ਅੱਛਾ ਜੀ। ਟਾਈਮ ਕਿੰਨਾ ਕੁ ਲੱਗਦਾ ਵੀਰੇ?
ਇਹ ਟਾਈਮ ਆਪਣਾ ਮੁੰਡਾ ਆਪਣਾ ਹੈਗਾ ਵਾ, ਟ੍ਰੇਨਿੰਗ ਕੀਤੀ ਹੋਈ ਆ, ਉਹੀ ਜਾਂਦਾ ਮੇਰੇ ਹਿਸਾਬ ਨਾਲ ਕੋਈ ਰਾਹ 'ਚ ਜਾਣ ਦਾ ਹੀ ਲੱਗਦਾ ਜੀ। ਉੱਥੇ ਤਾਂ ਬਸ ਵਾਈਫਾਈ ਹੋਵੇ, ਕੰਟੈਕਟ ਹੋਵੇ ਤਾਂ ਬੰਦੇ ਦਾ ਮੁੰਡੇ ਦਾ 5 ਤੋਂ 10 ਕੁ ਮਿੰਟ ਬਸ ਮੰਨ ਕੇ ਚੱਲੋ।
ਅੱਛਾ, ਉਹ 5-10 ਮਿੰਟਾਂ ਚ ਓਕੇ ਕਰ ਦਿੰਦਾ।
ਬਸ ਨੈਟ ਦੀ ਚਾਹੀਦੀ ਆਪਾਂ ਨੂੰ ਉੱਥੇ ਸਪੀਡ ਬਸ ਉਹਤੇ, ਕਿਉਂਕਿ ਨੈਟ ਦੇ ਨਾਲ ਵਾਈਫਾਈ ਨਾਲ ਕੰਟੈਕਟ ਕਰਕੇ ਹੋਣਾ ਵਾ।
ਹਾਂ ਯਾਰ, ਐਸਾ ਪਤੰਦਰਾਂ ਨੇ ਕਿਹੜਾ ਜਾਦੂ ਫੂਕਤਾ ਵੀ ਯਾਰ ਹਵਾ ਨਾਲ ਹੀ ਇਹਦੀ ਪਾਵਰ ਵਧਾ ਦੇ।
ਬਸ ਹੁਣ ਸਾਇੰਸ ਬਹੁਤ ਜ਼ਿਆਦਾ ਹੋ ਗਈ ਹੈ ਜੀ, ਆਪਾਂ ਜੇ ਦੇਖੀਏ ਤਾਂ ਨਾ ਬਹੁਤ ਜ਼ਿਆਦਾ।
ਹਾਂ, ਕੰਪਨੀ ਨੇ ਵੀਰੇ ਫਿਰ ਇਹਦੀ ਸ਼ਮਤਾ ਤਾਂ ਰੱਖੀ ਇੰਜਨ 'ਚ ਹਨਾ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨਾ ਲੁਕੀਆਂ ਸ਼ਕਤੀਆਂ, ਹੱਲੇ ਵੀ ਪਤਾ ਨਹੀਂ ਕਿੰਨੀਆਂ ਰੱਖੀਆਂ ਹੋਣੀਆਂ ਭੈੜੀ ਹੋਣਿਆਂ ਨੇ।
ਹਾਂਜੀ ਹਾਂਜੀ ਹਾਂਜੀ, ਸਭ ਕੁਛ। ਹਾਂ,
ਇਹਨੂੰ ਪੰਜਾਬ ਦਾ ਤਾਂ ਹੀ ਕਹਿ ਦਿੰਦੇ ਵੀਰੇ, ਜਿਹੜੀ ਚੀਜ਼ ਪੰਜਾਬੀਆਂ ਨੂੰ ਸਮੇਂ ਦੇ ਹਿਸਾਬ ਨਾਲ ਚਾਹੀਦੀ ਆ, ਉਹ ਕੰਪਨੀ ਕਹਿੰਦੀ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ, ਅਸੀਂ ਆਪ ਹੀ ਦੇਵਾਂਗੇ ਯਾਰ।
ਸਹੀ ਗੱਲ ਹੈ ਜੀ। ਵਾਕਿਆ ਹੁਣ ਇਹ ਜੀ, ਹੁਣ ਜਿਵੇਂ ਮੰਨ ਲਓ ਕਿਸੇ ਨੇ ਮੱਕੀ ਵਾਲੀ ਮਸ਼ੀਨ ਦੇ ਉੱਤੇ ਆਪਣਾ ਚੱਲਦਾ ਵਾ, ਇੱਥੇ ਆਪਣੇ ਦਿੱਤਾ ਹੋਇਆ ਬੰਦੇ ਚੌਂ ਬੱਟਾਂ ਵਾਲੀ ਤੇ, ਟੌਪ ਤੇ ਰਿਜ਼ਲਟ ਇਹਦਾ।
ਟੌਪ ਤੇ ਉਹ ਤਾਂ ਬਾਬੇ ਦੀ ਮਿਹਰ।
ਦੂਜਾ ਸੀਜ਼ਨ ਲਾ ਗਿਆ ਇਹਦੀ, ਮੁੰਡਾ ਦੱਸਦਾ ਕਹਿੰਦਾ ਯਾਰ ਬਹੁਤ ਵਧੀਆ ਰਿਜ਼ਲਟ ਚੱਲ ਰਿਹਾ ਇਹਦਾ।
ਤੇਲ ਵੱਲੋਂ ਬੜਾ ਸਵਾਦ, ਬੜਾ ਜ਼ਿਆਦਾ ਸਵਾਦ ਆ, ਜਿੰਨਾ ਕੁ ਵੀਰਾਂ ਨੇ ਦੱਸਿਆ ਨਾ ਤੇਲ ਵੱਲੋਂ ਪਤੰਦਰ ਦਾ।
ਹਾਂ, ਤੇਲ ਦਾ ਖਰਚਾ ਬਹੁਤ ਘੱਟ ਆ ਜੀ। ਹਾਂਜੀ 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 ਹਾਂਜੀ।
ਹੁਣ ਵੈਸੇ ਹੀ ਤੁਸੀਂ ਜਿਵੇਂ ਦੱਸਦੇ ਪਏ ਹੁਣ ਤਾਂ
ਫਰਕ ਪੈਂਦੇ ਪੈਂਦੇ ਕੋਈ ਚੀਜ਼ ਵੀ ਜਦੋਂ ਅਪਡੇਸ਼ਨ ਆਉਂਦੀ ਆ ਉਹਦੇ ਵਿੱਚ ਆਪਾਂ ਨੂੰ ਫਰਕ ਤਾਂ ਪੈਣਾ ਹੀ ਪੈਣਾ ਚੀਜ਼ ਦਾ ਕੋਈ ਵੀ ਆ।
ਵੀਰੇ, ਜਿਵੇਂ ਜ਼ਿਮੀਂਦਾਰ ਵੀਰਾਂ ਨੇ ਲਏ ਆ ਟਰੈਕਟਰ, ਕੋਈ ਕੰਪਲੇਂਟ ਆਈ ਤੁਹਾਡੇ ਕੋਲੇ ਵੀ ਯਾਰ ਇਹ ਕੋਈ ਖਰਾਬੀ ਲਾਉਂਦਾ ਜਾਂ?
ਹਾਂਜੀ। ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਕੰਪਲੇਂਟ ਮਾੜੀ ਮੋਟੀ ਦਾ ਜੀ 19 21 ਦਾ ਕੋਈ ਚੀਜ਼, ਹੁਣ ਕੋਈ ਵੀ ਮਸ਼ੀਨਰੀ ਆ ਉਹ ਤਾਂ ਹਨਾ ਆਪਾਂ ਕਹਿੰਦੇ ਵੀ ਹੁਣ ਆਪਣੇ ਬੰਦੇ ਨੂੰ ਆਪਦਾ ਨਹੀਂ ਪਤਾ ਹੁੰਦਾ ਹੈਗਾ ਹਨਾ।
ਸਾਰਿਆਂ 'ਚ ਹੀ, ਸਾਰਿਆਂ 'ਚ ਪਤਾ, ਉਹ ਤਾਂ ਸਾਰਿਆਂ 'ਚ ਹੀ ਵੀਰੇ।
ਵੈਸੇ ਅਜੇ ਤੱਕ ਸਾਨੂੰ ਕੋਈ ਪ੍ਰੋਬਲਮ ਆਈ ਨਹੀਂ ਇਹਦੇ ਵਿੱਚ, ਚੇਂਜਰ ਦੀ ਵੀ ਆ ਕੋਈ ਦਿੱਕਤ ਨਹੀਂ ਆਈ।
ਵੀ ਕੋਈ ਇੱਦਾਂ ਦੀ, ਹਾਂ,
ਠੀਕ ਹੈ ਨਾ, ਜਿੰਨੇ ਟਰੈਕਟਰ ਦਿੱਤੇ ਆ ਸਭ ਤੋਂ ਪਹਿਲਾਂ ਜੇ ਮੈਂ ਚੇਂਜਰ ਦਿੱਤਾ, ਹਜੇ ਮੈਨੂੰ ਥੋੜ੍ਹਾ ਜਿਹਾ ਸੀਗਾ ਵੀ ਯਾਰ ਨਵੀਂ ਚੀਜ਼ ਆਈ ਆ, ਪਰ ਬਹੁਤ ਟੌਪ ਤੇ ਰਿਜ਼ਲਟ ਰਿਹਾ ਚੇਂਜਰ ਦਾ ਵੀ।
ਨਵੀਂ ਚੀਜ਼ ਆਈ ਆ। ਇਹਨਾਂ ਨੇ ਜਦੋਂ ਆਪਾਂ ਵੀਡੀਓ ਸ਼ੂਟ ਕੀਤੀ ਸੀ ਨਾ, ਉਦੋਂ ਹੀ ਆਪਾਂ ਕਹਿੰਦੇ ਸੀ ਇਹਨਾਂ ਪਤੰਦਰਾਂ ਨੇ ਚੇਂਜਰ ਦਿੱਤਾ ਹੀ ਬਾਲਾ ਘੈਂਟ ਆ।
ਹਾਂ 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 ਹਾਂ, ਬਹੁਤ ਵਧੀਆ ਰਿਹਾ।
ਆ ਜਾ ਵੀਰੇ ਮਾੜਾ ਜਿਹਾ ਇਹਦੇ ਵਿਖਾਈਏ ਕਿ ਉਹ ਤਾਂ ਇਹਦੇ ਕੋਲ ਹੀ ਆ ਜਾ।
ਇਹਦੇ 'ਚ ਵੀ ਹੈਗਾ।
ਆ ਜੀ ਮੇਰਾ ਵੀਰ, ਕਿਉਂਕਿ ਨਾ ਕੰਪਨੀ ਆਪਾਂ ਦੇਖਦੇ ਹਾਂ ਦੂਜਿਆਂ ਦੇ ਚੇਂਜਰ, ਉਹ ਹਿਸਾਬ ਕਿਤਾਬ ਪਲੇ ਵਾਲਾ ਹੁੰਦਾ, ਇਹਦਾ ਸਿੱਧਾ, ਇਹ ਤਾਂ ਹਾਂ ਕਲੱਚ ਨੱਪੋ ਸਿੱਧਾ, ਦੇਖੀ ਉੱਤੋਂ ਆਪਰੇਟ ਕੀਤਾ, ਕੋਈ ਪਲੇ ਨਹੀਂ ਹੈਗੀ ਜਿੰਨਾ ਹਲਾਵਾਂਗੇ।
ਹਾਂ। ਹੂੰ। ਹਾਂ, ਇਹ ਕਲੱਚ ਨੱਪ ਕੇ ਹੀ ਪੈਣਾ ਇਹਦਾ ਬਸ।
ਉਹ ਤਾਂ ਦਿੱਕਤ ਜੀ ਆਉਂਦੀ ਵੀਰੇ ਜਿਨ੍ਹਾਂ ਦੇ ਇੱਥੇ ਪਲੇ ਪੈ ਜਾਂਦੀ ਆ, ਇੱਥੇ ਲਾ ਦੇ ਵੀ ਉਹਨਾਂ ਦੇ ਜਿੰਨਾ ਹਿੱਲੇ ਲੱਗਣਾ ਉਹ ਤੰਗੀ ਜੀ ਦਿੰਦੇ ਆ।
ਹੂੰ। ਹਾਂਜੀ, ਬਸ ਬਸ। ਲੇਕਿਨ ਵਧੀਆ ਰਿਹਾ ਜੀ ਰਿਜ਼ਲਟ ਆਪਣਾ, ਐਵੇਂ ਕਹੀਏ ਕੋਈ ਪ੍ਰੋਬਲਮ ਨਹੀਂ ਆ ਰਹੀ ਗੀ।
ਇਹਦੇ ਵੀਰੇ ਜਿਵੇਂ ਆਹ ਫਿਲਟਰ ਇੱਕ ਹੀ ਆ,
ਹਾਂਜੀ, ਇਹ ਪਾਣੀ ਵਾਲਾ ਫਿਲਟਰ ਇਹਦੇ ਵਿੱਚ। ਹਾਂ, ਇੱਕ ਹੀ ਆ, ਉਹ ਥੱਲਿਓਂ ਜੋ ਪਾਣੀ ਆਉਂਦਾ ਤਾਂ ਇਹ ਖੁੱਲ ਜਾਂਦਾ, ਇੱਥੋਂ ਪਾਣੀ ਨਿਕਲ ਜਾਂਦਾ।
ਡੀਜ਼ਲ ਤੇ ਪਾਣੀ ਵਾਲਾ ਇੱਕ ਹੀ ਆ, ਇਹ ਨਿਕਲ ਜਾਂਦਾ।
ਹਾਂਜੀ,
ਅੱਛਾ, ਆਹ ਆ ਗਿਆ ਆਪਣਾ ਡੀਜ਼ਲ ਵਾਲਾ।
ਇਹ ਡੀਜ਼ਲ ਆ ਗਿਆ।
ਇਹਦੀ ਸਰਵਿਸ ਕੋਈ ਜ਼ਿਆਦਾ ਕੋਸਟਲੀ ਤਾਂ ਨਹੀਂ?
ਨਹੀਂ ਨਹੀਂ, ਨਾਰਮਲ ਹੀ ਆ ਜੀ।
ਨਾਰਮਲ ਹੀ ਆ ਕੰਮ।
ਹਾਂ,
ਠੀਕ ਆ, ਇੱਥੇ ਲਾ ਦੇ ਵੀਰੇ, ਕਿਤੇ ਵੀ ਲਾ ਦੇ।
ਆਹ 55।
ਇਹ ਆਪਣਾ ਤਾਂ ਇਹ ਝੋਟਾ ਸਦਾਬਹਾਰ, ਇਹ ਤਾਂ ਨਾ ਜਿਵੇਂ ਕਹਿੰਦੇ ਹੁੰਦੇ ਆਫ ਸੀਜ਼ਨ ਵੀ ਚੱਲੇ।
ਹਾਂਜੀ, ਇਹਦੇ ਚ ਵੀ ਹੁਣ ਕੱਲਾ ਜਿਹੜਾ ਗੇਅਰ ਆ 4x4 ਦਾ ਉਹ ਚੇਂਜ ਕਰਤਾ ਇਹਨਾਂ ਨੇ, ਉਹ ਅੱਗੇ ਪਿੱਛੇ ਨੂੰ ਲੱਗਦਾ ਕਰਤਾ।
ਅੱਛਾ, ਕਿਹੜਾ ਇਹ ਕਿੱਥੇ ਕਰ ਦਿੱਤਾ?
ਆਹ ਵੇ, ਪਹਿਲਾਂ ਜਿਵੇਂ ਆਉਂਦਾ ਸੀ ਉਹ ਨੱਪ ਕੇ ਵਾਲਾ ਸੀ, ਅਪ ਡਾਊਨ ਸੀ।
ਹਾਂ, ਅੱਛਾ,
ਹਾਂਜੀ, ਹੁਣ ਆਵੇ ਇੱਥੋਂ ਇਹ ਗਾਂਹ ਨੂੰ 4 ਵੀਲ ਲੱਗ ਜਾਣਾ ਵਾ ਤੇ ਮਗਰ ਨੂੰ ਨਿਊਟਰਲ ਹੋ ਜਾਣਾ ਇਹ।
ਵੈਰੀ ਗੁੱਡ ਯਾਰ।
ਹਾਂਜੀ, ਇਹ ਵੀ ਚੇਂਜ ਕਰਤਾ ਇਹ।
ਤੈਨੂੰ ਦੱਸੀ ਇਹਨਾਂ ਨੇ ਜੱਟਾਂ ਦਾ ਸਿੱਧਾ ਸਾਦਾ ਟਰੈਕਟਰ ਹੈ ਇਹ ਤਾਂ, ਵਾਲਾ ਵਿੰਗ ਨਹੀਂ ਹੈਗੇ ਪਤੰਦਰ ਚ ਵੀ ਅੱਗੇ ਨੂੰ ਫੋਰ ਵੀਲ ਪਿੱਛੇ ਨੂੰ
ਜਿਵੇਂ ਜਿਵੇਂ ਆਪਣੇ ਜ਼ਿਮੀਂਦਾਰ ਭਰਾ ਕੋਈ ਦੱਸਦਾ ਸਾਨੂੰ ਆਹ ਚੀਜ਼ ਆਏ ਆ, ਉਹ ਕੰਪਨੀ ਨਾਲ ਦੀ ਨਾਲ ਹੀ ਫਿਰ ਉੱਤੇ ਸੁਣਦੀ ਆ।
ਸੁਣਦੀ ਆ ਹਨਾ। ਉਹ ਦੱਸਾਂ ਕਿਉਂ ਕੀਤਾ ਹੋਣਾ ਕੰਪਨੀ ਨੇ, ਉਹ ਅੱਗੇ ਐ ਵਾਲਾ ਸੀ ਉੱਪਰ ਥੱਲੇ ਵਾਲਾ।
ਬਸ ਥੱਲੇ ਨੂੰ ਲੱਗਦਾ ਕਈ ਵਾਰੀ, ਹੁਣ ਜਿਵੇਂ ਜ਼ਿਮੀਂਦਾਰ ਚੜ੍ਹਦਾ ਜਾਂ ਹੱਥ ਲੱਗ ਗਿਆ ਨਾ, ਗੇਅਰ ਲੱਗ ਜਾਂਦਾ ਸੀਗਾ ਸੜਕ ਤੇ 4 ਵੀਲ, ਉਹਦਾ ਕਰਕੇ ਹੁਣ ਵੀ ਅੱਗੇ ਨੂੰ ਲੱਗਣਾ ਮਗਰ ਨੂੰ ਨਿਊਟਰਲ।
ਹਾਂ ਹਾਂ, ਮੈਂ ਕਿਸੇ ਬ੍ਰਾਂਡ ਦਾ ਨਾਂ ਨਹੀਂ ਲੈਂਦਾ ਹੁਣ ਹੀ ਉਹਨਾਂ ਨੇ ਨਵਾਂ ਟਰੈਕਟਰ ਲਿਆਂਦਾ, ਉਹਦੇ 'ਚ ਬੜੀ ਦਿੱਕਤ ਆਉਂਦੀ ਪਈ ਉਹਨਾਂ ਦੇ ਇੱਥੇ ਆ।
ਅੱਛਾ ਅੱਛਾ। ਨਹੀਂ, ਸਾਰੇ ਬ੍ਰਾਂਡ ਆਪਦੇ ਆਪਦੇ ਠੀਕ ਆ ਜੀ, ਆਪਾਂ ਮਾੜਾ ਕਿਸੇ ਨੂੰ ਕਹਿਣਾ, ਕਿਉਂਕਿ ਹਰ ਇੱਕ ਦੀ ਅੱਡੋ ਅੱਡੀ ਪਸੰਦ ਆ, ਕਿਸੇ ਦੀ ਕਿਹੜੇ ਤੇ ਪਸੰਦ ਆ, ਕਿਸੇ ਦੀ ਕਿਹੜੇ ਤੇ ਪਸੰਦ ਆ, ਹਨਾ।
ਸਭ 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 ਆਪਾਂ ਮਾੜਾ ਨਹੀਂ ਆ ਤੇਰੀ ਗੱਲ ਨਾ ਸ਼ੁਰੂ ਤੋਂ ਜਿਉਂ ਆਪਾਂ ਲੱਗੇ ਆ
ਹਾਂ, ਆਪਾਂ ਮੁੜ ਤੋਂ ਆ ਜੀ, ਅੱਜ ਤੱਕ ਕਿਸੇ ਟਰੈਕਟਰ ਨੂੰ ਨਾ ਮਾੜਾ, ਸਾਰੇ ਆਪਦੇ ਆਪਦੇ ਵਧੀਆ ਵਾ ਬਸ।
ਕਹਿਣਾ ਵੀ ਨਹੀਂ। ਇਹ ਜਿਹੜੇ ਵੀਰ ਭਰਾ ਜਿੱਦਦੇ ਹੁੰਦੇ ਉਹ ਵੀ ਨਾ ਜਿੱਦਿਆ ਕਰੋ, ਤੁਹਾਨੂੰ ਜਿਹੜਾ ਚੰਗਾ ਲੱਗਦਾ ਉਹ।
ਇਹ ਚ ਕਿਉਂ ਨਹੀਂ ਗਈ ਪਤਾ ਕੀ ਜੀ, ਮੇਰੀ ਪਸੰਦ ਅੱਜ ਸਵਰਾਜ ਤੇ ਆ, ਹੋ ਸਕਦਾ ਕੱਲ੍ਹ ਨੂੰ ਮੇਰੇ ਬੱਚੇ ਦੀ ਪਸੰਦ ਹੋਰ ਟਰੈਕਟਰ ਤੇ ਹੋਵੇ, ਠੀਕ ਹੈ ਨਾ।
ਹਾਂ, ਇਹ ਤਾਂ ਕੋਈ ਚੱਕਰ ਹੀ ਨਹੀਂ ਨਾ ਆਪਾਂ।
ਇਹ ਅੱਡੋ ਅੱਡੀ ਚੀਜ਼ ਹੁੰਦੀ ਹੈ ਹਨਾ। ਹਾਂ, ਚੀਜ਼ਾਂ ਸਾਰੀਆਂ ਹੀ ਆਪੋ ਆਪਣੀ ਥਾਂ ਤੇ ਵਧੀਆ ਵਾ ਜਿਹੜੀ ਚੀਜ਼ ਹੂੰ।
ਪਰ ਇੰਨਾ ਕਹਾ ਵੀ ਚੀਜ਼ ਦੀ ਸਿਫਤ ਚੰਗੀ ਹੋਵੇ, ਉਹਦੀ ਸਿਫਤ ਕਰਨੀ ਬਣਦੀ ਆ।
ਬਸ। ਹਾਂ, ਆਪਣੀ ਇੱਕ ਹੈ ਜੀ ਇਹਦੀ ਮਾਰਕੀਟ, ਰਿਪੇਅਰ ਸਾਰੇ ਪੱਖਿਆਂ ਤੋਂ ਪੰਜਾਬ ਦੇ ਵਿੱਚ ਬਣਿਆ ਹੋਇਆ ਟਰੈਕਟਰ ਆ।
ਹੂੰ ਹੂੰ
ਕੋਈ ਇਹ ਨਹੀਂ ਵੀ ਆਪਣਾ ਸਮਾਨ ਦੀ ਪ੍ਰੋਬਲਮ ਆਊ ਜਾਂ ਕੋਈ ਜਾਂ ਇਹਦੀ ਰੀਸੇਲ 'ਚ ਪ੍ਰੋਬਲਮ ਆਊ।
ਹੂੰ
ਸਭ ਤੋਂ ਪਹਿਲ ਦੇ ਆਧਾਰ 'ਤੇ ਰੀਸੇਲ ਆ ਟਰੈਕਟਰ ਦੀ ਅੱਜ ਵੀ ਜੀ।
ਹੂੰ। ਅੱਜ ਵੀ ਇਹ ਅੱਜ ਤੋਂ ਨਾ 2008 ਤੋਂ ਲੈ ਕੇ ਇਹ ਵਾਲੇ ਅੰਕੜੇ, ਜਦੋਂ ਆਪਣੇ ਕੋਲ ਏਜੰਸੀ ਸੀ, ਸਾਡੇ ਕੋਲ ਹੋਰ ਕਿਸੇ ਬ੍ਰਾਂਡ ਦੀ ਏਜੰਸੀ ਸੀ ਤੇ ਉਹ ਦੱਸਦੇ ਹੁੰਦੇ ਸੀ ਨਾ ਅੰਕੜੇ, ਉਦੋਂ ਵੀ ਇਹ ਪਤੰਦਰ ਪਹਿਲੇ ਨੰਬਰ ਤੇ ਸੀ ਤੇ ਅੱਜ ਵੀ ਉੱਥੇ ਹੀ ਆ।
ਹਾਂਜੀ। ਹੂੰ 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 ਤਕਰੀਬਨ ਮੰਨ ਕੇ ਚੱਲੋ ਜੀ, ਸਾਡਾ ਇਹ ਸ਼ੇਅਰ ਬਾਜ਼ਾਰ ਮੰਨ ਕੇ ਚੱਲੋ 35 ਤੋਂ 40% ਸ਼ੇਅਰ ਬਾਜ਼ਾਰ ਰਹਿੰਦਾ ਸਵਰਾਜ ਦਾ ਇਕੱਲੇ ਦਾ।
ਹੂੰ, ਇਦੋਂ ਨਹੀਂ ਥੱਲੇ ਕਦੀ ਗਿਆ।
ਹਾਂ, ਵੀ ਜਾਂਦੀ ਨਾਰਮਲ ਜੇ ਆਪਾਂ ਮੰਨੀਏ ਵੀ ਚੱਲ ਜੇ ਵਧੂਗਾ ਤਾਂ ਸਾਰਿਆਂ ਦੇ ਨਾਲ ਵਧਣਾ ਹੁੰਦਾ ਵਾ ਉਹਦਾ।
ਹੂੰ, ਉਹ ਤਾਂ ਸਾਰਿਆਂ ਦੇ ਨਾਲ ਹੀ ਆ।
ਜੇ ਮੰਨ ਲਾ ਜੀ ਆਪਾਂ ਪੰਜ ਵੱਧ ਵੇਚਾਂਗੇ, ਗਾਂਹ ਵਾਲਾ ਵੀ ਦੋ ਵੱਧ ਵੇਚੂਗਾ, ਵੀ 35 ਤੋਂ 40% ਸ਼ੇਅਰ ਬਾਜ਼ਾਰ ਦਾ ਚੱਲੀ ਜਾਂਦਾ ਪੰਜਾਬ 'ਚ।
ਹੂੰ, ਤੂੰ ਗੱਡੀ 'ਚ ਬਹਿ ਜਾ, ਚੱਲਣ ਦੇ, ਚੱਲਣ ਦੇ ਮੇਰਾ ਵੀਰ। ਤੇ ਇਹ ਝੋਟੇ ਤਾਂ ਇਹਨਾਂ ਦਾ ਜਿਹੜਾ ਹਿਸਾਬ ਕਿਤਾਬ ਵੀਰੇ, ਜਿਵੇਂ ਇਹਦੇ ਵੀ ਸ਼ਟਲ ਆ ਤੇ ਉਹਦੇ ਵੀ ਸ਼ਟਲ ਆ।
ਹਾਂਜੀ ਹਾਂਜੀ। ਇਹ ਬਿਨਾਂ ਸੈਟਲ ਤੋਂ ਆ ਤੇ ਸੈਟਲ 'ਚ ਆ ਗਿਆ।
ਅੱਛਾ ਜੀ, ਸ਼ਟਲ ਚ ਆ ਗਿਆ। ਆ ਲੈ, ਕੀ ਹਾਲ ਆ ਵੀਰੇ?
ਹਾਂ, ਆ ਖੜਾ ਵਾ ਸੈਟਲ 'ਚ।
ਬੈਠੋ ਗੱਡੀ 'ਚ ਤੂੰ।
ਇਹ ਬਿਨਾਂ 4 ਵੀਲ ਤੋਂ ਆ ਤੇ 4 ਵੀਲ ਅੱਜ ਹੈ ਨਹੀਂ ਗਾ ਟਰੈਕਟਰ ਇੱਥੇ ਆਪਣੇ ਕੋਲ।
ਅੱਛਾ,
ਸੈਟਲ ਗੇਅਰ ਉਹ ਵੀ ਦਿਖਾ ਦੇ, 4 ਦੇ ਵਿੱਚ ਵੀ ਸੈਟਲ ਗੇਅਰ ਆਉਂਦਾ ਇਹ।
ਆਪਾਂ ਜੇ 2 ਵੀਲ ਚ ਸ਼ਟਲ ਲੈਣਾ ਉਹ ਵੀ ਮਿਲ ਜੂ, 4 ਚ ਲੈਣਾ ਉਹ ਵੀ ਮਿਲ ਜੂ।
ਉਹ ਵੀ ਮਿਲਦਾ, ਹਾਂਜੀ, 4 'ਚ ਵੀ ਮਿਲੂਗਾ, ਦੋਨੇ ਸੈਟਲ ਗੇਅਰ ਮਿਲਦੇ ਆ ਇਹ।
ਇੱਕ ਚੀਜ਼ ਹੋਰ ਵੀਰੇ, ਜਿਵੇਂ ਮੱਕੀ ਦਾ ਬੜਾ ਰੁਝਾਨ ਚੱਲਦਾ ਪਿਆ, ਵੈਸੇ ਕਲੱਚ ਪਲੇਟ ਦੀ ਗਰੰਟੀ ਨਹੀਂ ਹੁੰਦੀ, ਇਹ ਤਾਂ ਸਿੱਧੀ ਜੀ ਗੱਲ ਹੈ, ਕਸਾਈ ਦੀ ਨਹੀਂ ਹੁੰਦੀ, ਟੁੱਟ ਭੱਜ ਹੋ ਜੇ ਉਹ ਤਾਂ
ਹਾਂਜੀ। ਹਾਂ, ਕਸਾਈ ਦੀ ਨਹੀਂ ਹੁੰਦੀ ਜੀ। ਹਾਂ, ਕੋਈ ਵੀ ਕਿਸੇ ਵੀ ਕੰਪਨੀ ਦੀ ਨਹੀਂ ਹੁੰਦੀ। ਜੇ ਕੋਈ ਟੈਕਨੀਕਲ ਪ੍ਰੋਬਲਮ ਆ ਜਾਵੇ, ਕੋਈ ਵਾਇਰ ਕੋਈ ਉਵੇਂ ਆ ਜਾਵੇ, ਉਹਦੀ ਹੁੰਦੀ ਹੈ, ਕਸਾਈ ਦੀ ਕੋਈ ਨਹੀਂ ਹੁੰਦੀ ਗੀ।
ਉਹ ਹੁੰਦੀ ਆ। ਹਾਂ, ਇਹ ਮੱਕੀ ਦੇ ਚਾਰ ਤੇ ਕਿਸੇ ਦਾ ਐ ਖੁੱਲਿਆ ਟਰੈਕਟਰ ਵੀ ਬੜੀ ਛੇਤੀ,
ਹਾਂਜੀ। ਨਾ ਜੀ ਨਾ ਜੀ ਨਾ ਜੀ ਨਾ ਨਾ, ਬਹੁਤ ਵਧੀਆ ਰਿਜ਼ਲਟ ਚੱਲਦਾ।
ਕਿਉਂਕਿ ਵੀਰ ਭਰਾ ਮੈਨੂੰ ਜਿੰਨਾ ਕਿ ਦੱਸਦੇ ਹੁੰਦੇ ਨਾ ਵੀ 300 ਘੰਟੇ ਦੇ ਦੋ
ਕਦੇ ਵਾਸਤੇ ਵੀ ਚਲੋ ਭਰਾ ਮੇਰੇ ਮੇਰੇ ਨਾਲੋਂ ਵੀ ਵੱਧ ਸਿਆਣੇ ਆ।
ਸਿਆਣੇ ਆ ਸਾਰੇ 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 ਸਾਰੇ।
ਕਲੱਚ ਉਦੋਂ ਜਾਂਦਾ ਜਦੋਂ ਆਪਾਂ ਕਲੱਚ ਤੇ ਪੈਰ ਰੱਖਦੇ ਆ। ਕੋਈ ਮਸ਼ੀਨਰੀ, ਗੱਡੀ ਲਾ ਲਓ, ਕੋਈ ਚੀਜ਼ ਵੀ ਲਾ ਲਓ, ਮੋਟਰਸਾਈਕਲ ਤੇ ਲਾ ਲਓ, ਕੋਈ ਵੀ ਆਪਾਂ ਕਲੱਚ ਤੇ ਹੱਥ ਰੱਖਾਂਗੇ, ਕਲੱਚ ਪਲੇਟ ਫੇਰ ਘਸਣੀ ਆ।
ਹੂੰ ਹੂੰ, ਫੇਰ ਜਾਣੀ,
ਕੰਮ ਲਿਆ, ਗੇਅਰ ਪਾਇਆ, ਪੈਰ ਪਾਸੇ, ਕਲੱਚ ਜਾਂਦਾ ਨਹੀਂ ਛੇਤੀ।
ਫੇਰ ਨਹੀਂ ਜਾਂਦਾ
ਕੋਈ ਉਹ ਪ੍ਰੋਬਲਮ ਕੋਈ ਆ ਜਾਵੇ, ਟੈਕਨੀਕਲ ਪ੍ਰੋਬਲਮ ਆ ਜਾਵੇ, ਉਹ ਗੱਲ ਵੱਖਰੀ ਹੁੰਦੀ ਆ ਵੀ ਨਹੀਂ ਪ੍ਰੋਬਲਮ ਆਉਂਦੀ ਕੋਈ ਛੇਤੀ ਤਾਂ।
ਉਹ ਤਾਂ ਯਾਰ। ਹੂੰ, ਬਾਬੇ ਦੀ ਮਿਹਰ ਨਾਲ ਉਹ ਤਾਂ ਕਿਸੇ ਚੋਂ ਗੱਲ ਵਾਰ-ਵਾਰ ਆਪਾਂ ਕਰਦੇ ਹੁੰਦੇ ਆ ਨਾ, ਉਹ ਤਾਂ ਆ ਹੀ ਸਕਦਾ,
ਬਸ ਬਸ। ਹੁਣ ਤਾਂ ਕਹੀਏ ਆਪਣੇ ਭਰਾ ਐਡੇ ਕੁ ਜ਼ਿਆਦਾ ਐਕਸਪਰਟ ਆ ਵੀ ਘਰੋਂ ਬੈਠੇ ਦੱਸ ਦੇਣ ਵੀ ਆਹ ਚੀਜ਼ 'ਚ ਆਹ ਫਰਕ ਹੈ, ਇਹ 'ਚ ਫਰਕ ਆ, ਇੰਨਾ ਕੁ ਫਰਕ ਆ।
ਘਰੋਂ ਬੈਠੇ ਦੱਸ ਦਿੰਦੇ ਨੇ। ਹਾਂ, ਵੀ ਆਹ ਸਮਾਨ ਲਈ ਆਇਆ ਜੇ ਤਾਂ ਐਂ ਕਰ ਲੈਣਾ।
ਹਾਂਜੀ ਹਾਂਜੀ। ਕਿਉਂਕਿ ਹੁਣ ਪੜ੍ਹੇ ਲਿਖੇ ਆ ਜੀ ਮੁੰਡੇ ਸਾਰੇ, ਸਭ ਨੂੰ ਹਰ ਇੱਕ ਚੀਜ਼ ਦੀ ਨੌਲੇਜ ਆ।
ਹੂੰ ਹੂੰ।
ਸਾਰਾ ਕੁਝ ਕੱਢ ਲੈਣਾ ਉਹਨਾਂ ਨੇ ਆਦ ਵੀ ਇਹ 'ਚ ਕੀ ਹੈ, ਇਹ 'ਚ ਕਿਵੇਂ ਆ, ਸਾਰਾ ਕੁਝ ਕੱਢ ਕੇ ਚੈੱਕ ਕਰ ਲੈਂਦੇ ਆ। ਬਹੁਤ ਫਰਕ ਆ।
ਬਾਕੀ ਆਹ ਜਿਹੜੀ ਲੋਕਰ ਇੱਕ ਇਹਨਾਂ ਨੇ ਆਹ ਕੀਤਾ ਜਿਹੜਾ ਆਹ, ਹੁਣ ਅੱਧੇ ਵੀਰਾਂ ਨੂੰ ਨਹੀਂ ਪਤਾ ਲੱਗਦਾ ਹੋਣਾ ਵੀ ਇਹ ਕਿਹੜਾ 44 ਆ।
ਇਹ 744 ਆ।
ਜਮਾਂ ਹੀ ਨਾ ਸਾਰਿਆਂ ਦੇ ਬਰਾਬਰ ਜੇ ਇਹਨੂੰ ਵੇਖੀਏ, ਜਮਾਂ ਨਹੀਂ ਫਰਕ ਪਤਾ ਲੱਗਦਾ ਹਨਾ।
ਹਾਂ, ਰੈੱਡ ਕਲਰ ਸੇਮ ਹੀ ਕਰਤਾ ਨਾ ਇਹ।
ਹਾਂ, ਜੇ ਕਿਸੇ ਦੀ ਚੁਆਇਸ ਆ ਨੀਲਾ ਮਿਲ ਜੂ, ਜੇ ਕਿਸੇ ਦੀ ਚੁਆਇਸ ਆ ਤੇ।
ਹਾਂ, ਨੀਲਾ ਮਿਲ ਜਾਂਦਾ ਵਾ। ਹਾਂ, ਮਿਲ ਜਾਂਦਾ ਨੀਲਾ।
ਇਹ ਵੀਰੇ, ਇਹ ਇਹਦੇ ਨਾਲੋਂ ਪਾਵਰ ਚ ਕਿੰਨਾ ਕੁ ਆਈਡੀਆ, ਕਿਸ ਕੈਟਾਗਰੀ ਚ ਇਹਨੂੰ ਆਪਾਂ ਗਿਣਦੇ ਹਾਂ?
ਇਹ 3308 ਸੀਸੀ ਇੰਜਣ ਆ ਜਾਂਦਾ ਜੀ।
3308 ਪਹਿਲੇ ਸਵਰਾਜ ਵਾਲਾ ਜਿਹੜਾ ਆਪਣਾ ਚੌਰਸ।
ਹਾਂ, ਪਹਿਲੇ ਸਵਰਾਜ ਵਾਲਾ ਜਿਹੜਾ 400 ਵਾਲਾ ਇੰਜਣ ਆਉਂਦਾ ਸੀਗਾ, ਉਹਦੇ ਵਾਲਾ ਇੰਜਣ ਇਹ ਚ ਆ ਜਾਂਦਾ 3300।
ਹਾਂ, ਇਹਦੇ ਚ ਵੱਡਾ ਕਰਦਾ।
ਇਹ ਚ 3470 ਸੀਸੀ ਇੰਜਣ ਆ ਗਿਆ ਜੀ।
ਤੇਲ ਤੂਲ ਦਾ ਥੋੜਾ ਬਹੁਤਾ ਫਰਕ ਹੈਗਾ ਦੋਵਾਂ ਦਾ?
ਖਰਚਾ ਪਹਿਲਾਂ ਨਾਲੋਂ ਘਟਾਇਆ ਜੀ ਇਹਨਾਂ ਨੇ।
ਦੋਨਾਂ ਟਰੈਕਟਰਾਂ ਦਾ ਹੀ।
ਪਤਾ ਕੀ ਹੈ, ਜਦੋਂ ਟਰੈਕਟਰ ਦੀ ਪਾਵਰ ਜ਼ਿਆਦੇ ਆ, ਉਹਨੇ ਲੋਡ ਦੇ ਉੱਤੇ ਸੌਖਾ ਹੁੰਦਾ ਤਾਂ ਡੀਜ਼ਲ ਖਰਚਾ ਘੱਟ ਖਾਊ।
ਹੂੰ,
ਜੇ ਆਪਾਂ ਇਹਨੂੰ ਲੋਡ ਤੇ ਰੱਖਾਂਗੇ, ਦਾਬ ਚ ਆਊ ਤਾਂ ਤੇਲ ਵੱਧ ਖਾਊ ਵੇਖੋ।
ਘੱਟ ਕਰਨਾ। ਹੂੰ, ਇੱਕ ਨਾ ਗੰਦਾ ਜਿਹਾ ਸਵਾਲ ਤੈਨੂੰ ਪੁੱਛਣ ਲੱਗਾ, ਸਵਰਾਜ ਕਦੇ ਵੀ ਮੋਡੀਫਾਈ ਨਹੀਂ ਹੋਇਆ?
ਹਾਂਜੀ, ਲੋੜ ਹੀ ਨਹੀਂ ਪੈਂਦੀ ਜੀ,
ਨਹੀਂ, ਸਹੀ ਗੱਲ ਹੈ, ਕਿਉਂਕਿ ਆਪਾਂ ਵੇਖਿਆ ਨਾ, ਕਦੇ ਨਹੀਂ ਨਾ ਵੇਖਿਆ ਨਾ।
ਲੋੜ ਹੀ ਨਹੀਂ ਪੈਂਦੀ। ਇਹਦੀ ਪੈਕਅਪ ਹੀ ਬਹੁਤ ਜ਼ਿਆਦਾ ਆ, ਪੈਕਅਪ ਹੀ ਬਹੁਤ ਜ਼ਿਆਦਾ।
ਹਾਂ, ਇਹ ਤਾਂ ਜਿਹੜਾ ਸਿਸਟਮ ਆ ਇੰਜਨ ਦਾ, ਜਾਂ ਮੇਰੇ ਹਿਸਾਬ 'ਚ ਕੰਪਨੀ ਪਹਿਲਾਂ ਹੀ ਉੱਥੇ ਜੇ ਭੇਜਦੀ ਹੈ
ਹੂੰ ਹੂੰ ਉੱਥੇ ਆਉਂਦੇ, ਲੋੜ ਹੀ ਪੈਂਦੀ ਕਿਦੀ।
ਵੀ ਤੁਹਾਨੂੰ ਜੋ ਵੀ ਇੱਥੋਂ ਜ਼ਿਮੀਂਦਾਰ ਵੀਰ ਕਹਿੰਦਾ, ਤੁਸੀਂ ਜਦੋਂ ਮੀਟਿੰਗ ਕਰਦੇ ਉੱਥੇ ਆ ਕੇ ਸਭ ਕੁਝ ਡਿਸਕਸ ਹੁੰਦੀ।
ਹਾਂ, ਜੋ ਸਾਨੂੰ ਜ਼ਿਮੀਂਦਾਰ ਦੱਸਦਾ ਵੀ ਅੱਜ ਆ ਸਾਨੂੰ ਆਹ ਚੀਜ਼ ਇਹਦੇ ਵਿੱਚ ਆਏ ਹੋਵੇ, ਉਹ ਜਾ ਕੇ ਜਦੋਂ ਸਾਡੀ ਮੀਟਿੰਗ ਹੁੰਦੀ ਕੰਪਨੀ ਦੇ ਵਿੱਚ, ਅਸੀਂ ਉਹਨਾਂ ਦੇ ਮੂਹਰੇ ਰੱਖੀ ਦੀ ਵੀ ਸਾਨੂੰ ਜ਼ਿਮੀਂਦਾਰ ਭਰਾ ਸਾਡੀ ਆਹ ਚੀਜ਼ ਕਹਿੰਦੇ ਆ, ਉਹਨਾਂ ਨੂੰ ਆਹ ਮੰਗ ਆ ਟਾਈਮ ਦੇ ਹਿਸਾਬ ਨਾਲ।
ਹੂੰ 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 ਹੂੰ,
ਫਿਰ ਉਹ ਜਿਵੇਂ ਜਿਵੇਂ ਉਹਨਾਂ ਨੂੰ ਆਉਂਦਾ ਵਾ, ਉਹ ਟਾਈਮ ਦੇ ਹਿਸਾਬ ਨਾਲ ਉਹ ਚੇਂਜ ਕਰੀ ਜਾਂਦੇ।
ਉਸ ਹਿਸਾਬ ਨਾਲ ਚੇਂਜ ਕਰੀ ਜਾਂਦੇ। ਆਹ ਜਿਹੜੀ ਲੁੱਕ ਇਹਨਾਂ ਨੇ ਕਰ ਦਿੱਤੀ, ਇੱਕ ਤਾਂ ਇਹਨੂੰ ਲਾਉਣ ਦੀ ਲੋੜ ਨਹੀਂ ਹਨਾ ਵੀਰੇ?
ਨਹੀਂ ਨਹੀਂ, ਦੇਖੋ ਸ਼ੋਅ ਲਾਉਂਦੇ ਨਾ, ਕੋਈ ਲੋੜ ਨਹੀਂ ਸ਼ੋਅ ਦੀ।
ਸ਼ੋਅ ਲਾਉਣ ਦੀ ਜਮਾ ਨਹੀਂ ਨਾ ਜ਼ਰੂਰਤ, ਤੇ ਭਾਵੇਂ ਇਹਨੂੰ ਤੂੜੀ ਵਾਲੀ ਤੇ ਚਲਾਓ, ਮੱਕੀ ਤੇ ਚਲਾਓ।
ਸ਼ੋਅ ਚੱਕੋ, ਸਾਫ਼ ਹੋਊਗਾ ਸਾਰਾ, ਸਾਫ਼ ਕਰਕੇ ਸਾਰਾ ਸੀਲਡ।
ਹਾਂ, ਇਹਨਾਂ ਦੋਵਾਂ ਦੇ ਆ ਸ਼ੋਅ ਚੱਕ ਸਕਦੇ ਆ, ਚੱਕੀ ਜਾਊਗੀ।
ਹਾਂ ਹਾਂ, ਨਾ
44 ਤੇ 55 ਵੀਰਾਂ ਨੂੰ ਆਪਾਂ ਥੋੜਾ ਜਿਹਾ ਵਿਖਾ ਦਈਏ। ਵੈਸੇ ਤਾਂ ਨਾ ਟਰੈਕਟਰਾਂ ਦਾ ਰਿਵਿਊ ਅਸੀਂ ਕੀਤਾ ਹੋਇਆ, ਉਹ ਗੱਲ ਫਿਰ ਉੱਥੇ ਆਂਦੀ, ਜਿਹੜੇ ਮੇਰੇ ਵੀਰ ਨਵੇਂ ਜੁੜਦੇ ਨਾ, ਉਹਨਾਂ ਨੂੰ ਐਂ ਲੱਗਦਾ ਹੁੰਦਾ ਪਤਾ ਨਹੀਂ ਸਵਰਾਜ ਦੀ ਵੀਡੀਓ ਨਹੀਂ ਪਾਉਂਦਾ, ਜਾਂ ਉਹ ਤੁਹਾਨੂੰ ਦੱਸ ਹੀ ਦਿੱਤਾ ਸਾਡਾ ਸਿਸਟਮ ਚੱਲਦਾ ਪਿਆ ਸੀ ਏਜੰਸੀ ਦਾ, ਥੋੜਾ ਤਾਂ ਲੇਟ ਹੋ ਗਏ। ਵੀਰੇ ਇੰਜਣ ਦਿਖਾ ਦੋਨਾਂ ਦੇ, ਆ ਜਾ ਮੇਰਾ ਵੀਰੇ ਇੱਥੇ।
6 ਦਿਖਾ ਦੇ ਵੀ।
ਦੇਖਣ ਨੂੰ ਤਾਂ ਵੀਰੇ ਕੋਈ ਫਰਕ ਨਹੀਂ ਪਤਾ ਲੱਗਣਾ ਕਿ ਲੱਗੂਗਾ?
ਨਹੀਂ ਜੀ, ਨਹੀਂ, ਕੋਈ ਫਰਕ ਨਹੀਂ।
ਦੇਖਣ ਨੂੰ ਤਾਂ ਨਹੀਂ ਲੱਗਣਾ ਨਾ ਜਮਾਂ, ਮਤਲਬ ਇੰਜਨ ਦੀ ਬਣਤਰ ਅੰਦਰੋਂ ਪੰਪ ਤੇ ਉੱਥੋਂ ਪਿਸਟਨਾਂ ਤੋਂ ਸਿਸਟਮ ਹੋਊ ਫਰਕ, ਸਟੋਕ ਦਾ ਫਰਕ ਹੋਊਗਾ ਹਨਾ।
ਸਟੋਕ ਦਾ ਫਰਕ ਪੈ ਜਾਂਦਾ। ਹਾਂਜੀ,
ਡੀਜ਼ਲ ਪੰਪ ਹੋ ਗਿਆ, ਸਭ ਕੁਝ ਕਰਮਾਂ ਵਾਲਿਆਂ ਦਾ ਐ ਸੇਮ। ਯਾਰ ਮੈਂ ਤਾਂ ਕਹਿੰਦਾ ਕੰਮ ਇੰਨੇ ਵੀ ਓਨਾ ਹੀ ਕਰ ਦੇਣਾ ਜੇ ਕਿਸੇ ਨੇ ਪੈਸੇ ਬਚਾਉਣੇ। ਵੈਸੇ ਮੈਂ ਵੀਰ ਨੂੰ ਇਹ ਗੱਲ ਕੀਤੀ ਨਹੀਂ, ਵੀਰ ਦੇ ਤਾਂ ਸਾਰੇ ਹੀ ਹਨਾ ਚੜ੍ਹਦੀ ਕਲਾ ਵਾਲਿਆ।
ਸਹੀ ਗੱਲ ਹੈ, ਸਹੀ। ਅੱਡੋ ਅੱਡੀ ਜਿਹਦੀ ਕਿਵੇਂ ਆ ਜੀ, ਕਿਸੇ ਦਾ ਮਨ 44 ਤੇ ਆ, ਕਿਸੇ ਦਾ 55 ਤੇ ਆ, ਕਿਸੇ ਦਾ 69 ਤੇ ਆ, ਕਿਸੇ ਦਾ 63 ਤੇ ਆ।
ਹਾਂ ਹਾਂ,
ਜੋ ਜੋ ਅਗਲੇ ਦੀ ਆਪਦੀ ਡਿਮਾਂਡ ਦੇ ਹਿਸਾਬ ਨਾਲ ਜੋ ਵੀ ਕਹਿੰਦਾ, ਆਪਾਂ ਤਾਂ ਸਾਰੇ ਵੇਚਣੇ ਆ ਹਨਾ।
ਸਾਰੇ ਵਿੱਚ।
ਕੋਈ 735 ਵਾਲਾ ਆ ਗਿਆ, ਕੋਈ ਛੋਟੇ ਟਰੈਕਟਰ ਵਾਲਾ ਵੀ ਆ ਜਾਂਦਾ ਵਾ ਨਾ।
ਹੂੰ,
ਕੰਮ ਦੇ ਹਿਸਾਬ ਨਾਲ ਜਿਵੇਂ ਜ਼ਿਮੀਂਦਾਰ ਭਰਾ ਨੂੰ ਜਿਹਦੀ ਲੋੜ ਆ, ਆਪਦਾ ਉਹਦਾ ਕੰਮ ਦੇ ਹਿਸਾਬ ਨਾਲ ਲੈ ਲੈਂਦਾ।
ਹਾਂ ਹਾਂ, 735 ਵੀਰੇ ਇਹਨਾਂ ਨੇ ਉਹਦੇ ਚ ਕੁਝ ਫਰਕ ਜਿਹਾ ਕਰਿਆ ਪਿੱਛੇ ਜੇ ਕਹਿੰਦੇ ਸੀਗੇ?
735 ਵੀ ਇਹੀ ਲੁੱਕ 'ਚ ਆ ਗਿਆ, ਡਬਲ ਕਲੱਚ ਮਿਲੂਗਾ।
ਅੱਛਾ, ਸੇਮ ਆਹੀ ਲੁੱਕ,
ਲੁੱਕ ਸੇਮ ਹੀ ਆ ਤੇ ਡਬਲ ਕਲੱਚ 'ਚ।
ਡਬਲ ਕਲੱਚ ਕਰਤਾ 735 ਵੀ।
735 double clutch, double distributor, power steering.
ਬੱਲੇ ਉਹ ਤੇਰੇ, ਉਹ ਵੀ ਫਿਰ ਤਾਂ ਛੋਟਾ ਨਹੀਂ ਰਹਿ ਗਿਆ ਯਾਰ।
ਹਾਂ, ਚੰਗੇ ਟਰੈਕਟਰ ਹੋਣੀ ਦਿੱਤੇ ਹੋ ਗਏ ਆਪਣੇ 15 ਕੁ 20 ਦਿਨ ਹੋਏ ਦਿੱਤਾ ਟਰੈਕਟਰ ਉਹ ਡਬਲ ਕਲੱਚ।
ਅੱਛਾ, ਉਹੀ ਗੱਲ ਹੋ ਗਈ ਨਾ ਫਿਰ ਮੇਰੇ ਤੋਂ।
ਹਾਂ, ਵਧੀਆ ਜੀ। ਜਿਹਨੇ ਕੋਈ ਛੋਟਾ ਕੰਮ ਆ ਜਾਂ ਕੋਈ ਲੋਡਰ ਤੇ ਲਾਉਣਾ ਜਾਂ ਕੋਈ ਆਪਣਾ ਟਰਾਲੀ ਨੂੰ ਨਿੱਕਾ ਮੋਟਾ ਕੰਮ ਆ ਹਨਾ, ਜਾਂ ਕੋਈ ਨਾਲ ਆਲੂਆਂ ਨੂੰ ਕੋਈ ਛੋਟੇ ਕੰਮ ਨੂੰ ਨਾਲ।
ਹੂੰ, ਉਹ ਤਾਂ ਪਤੰਦਰ ਤੇਲ ਸੁੰਘਦਾ ਹੀ ਆ ਉਹ ਤਾਂ ਪਤੰਦਰ ਨਾ।
ਹਾਂ, ਖਰਚਾ ਫਿਰ ਜਿਵੇਂ ਪਾਵਰ ਦੇ ਹਿਸਾਬ ਨਾਲ ਖਰਚਾ ਘੱਟ ਜਾਂਦਾ।
ਹਾਂ, ਹੁਣ ਵੀਰਾਂ ਨੂੰ ਨਾ 63 ਰਹਿ ਗਿਆ, ਉਹ ਵੀ ਵਿਖਾ ਦਈਏ। ਵੀਰ ਮੇਰੇ ਐ ਨਾ ਕਹਿਣ ਵੀ ਅੱਧ 'ਚ ਕੰਮ ਛੱਡ ਚੱਲਿਆ। ਇਹਨਾਂ ਦੇ ਵੀਰੇ ਜਿਹੜੇ 69 ਆ ਆਪਣੇ ਜਾਂ 63 ਆ ਜਾਂ 55, ਉਹਦੇ ਤਾਂ ਰਿਵਰਸ ਪੀਟੀਓ ਲਿਖਿਆ ਨਾ 55 'ਚ।
ਹਾਂਜੀ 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 ਹਾਂਜੀ, ਇਹ ਵੀ ਰਿਵਰਸ।
ਇਹਨਾਂ ਦੀ ਪੀਟੀਓ ਕੀ 540 ਤੇ ਰਿਵਰਸ, ਤੇ ਇਹ ਵੀ ਸੇਮ ਆ, ਇਹ ਵੀ ਸੇਮ।
ਹਾਂ, ਇਹ ਵੀ ਸੇਮ ਹੀ ਆ। ਹਾਂ,
Very good.
ਇਹ ਆਇਆ ਕਿਸੇ ਵੀਰ ਭਰਾ ਦਾ ਸਰਵਿਸ ਵਾਸਤੇ, ਸਰਵਿਸ ਨੂੰ ਆਇਆ 963।
ਇਹ ਸਰਵਿਸ ਨੂੰ ਆਇਆ ਹੋਇਆ ਵਾ। ਹਾਂਜੀ ਹਾਂਜੀ। ਇਹ ਬਿਨਾਂ CRD ਤੋਂ ਆ, ਪਹਿਲਾ ਮਾਡਲ ਆਪਣਾ।
ਅੱਛਾ, ਪਹਿਲਾ ਮਾਡਲ ਆ।
ਹਾਂ, ਜਿਹੜਾ ਬਿਨਾਂ CRD ਆਈ ਚ ਆ ਜਾਂਦਾ।
ਯਾਰ ਜਿਹੜੇ ਪਹਿਲੇ ਮਾਡਲ ਸੀ ਉਹ ਕਈ ਵੀਰ ਆਪਣੇ ਈਜ਼ੀਆਰ ਵੱਲ ਬੰਦ ਕਰਾਉਂਦੇ ਪਏ ਆ, ਕਾਹਤੋਂ ਕਰਾਉਂਦੇ ਆ?
ਹੂੰ ਹੂੰ। ਬਸ ਤੁਹਾਡੀ ਜੀ ਆਪਣਾ ਹੁਣ ਤੁਹਾਨੂੰ ਉਹੀ ਦੱਸੀ ਜਾਂਦੇ ਵੀ ਆਪਦੀ ਸੋਚ ਥੋੜ੍ਹਾ ਜਿਹਾ ਨਾ ਬੰਦੇ ਵੀ ਬੰਦ ਨਾਲ ਥੋੜ੍ਹਾ ਜ਼ੋਰ ਦਾ ਫਰਕ ਪੈ ਜਾਂਦਾ ਹੁੰਦੀ ਆ ਉਹ ਵੀ ਜਿਵੇਂ ਪ੍ਰਦੂਸ਼ਣ ਸਾਫ਼ ਵਾਸਤੇ ਆ ਉਹ, ਹਨਾ।
ਤੂੰ ਫੇਰ ਨਹੀਂ ਬੋਲ ਸਕਦਾ। ਉਹ ਪੋਲਿਊਸ਼ਨ ਵਾਸਤੇ ਆ।
ਹਾਂ, ਕਿਉਂਕਿ ਆਪਾਂ ਸਰਵਿਸ ਵੀ ਉਹਦੀ ਵੀ ਹੁੰਦੀ ਹੈ, ਸਰਵਿਸ ਆਪਾਂ ਕਰਾਉਂਦੇ ਬੰਦ ਹੀ ਪਹਿਲੇ ਦਿਨ ਤੇ ਅਗਲਾ ਬੰਦ ਕਰ ਦਿੰਦੇ ਆ।
ਉਹ ਬੰਦਾ ਕਹਿੰਦਾ ਇਹਨੂੰ ਬੰਦ ਹੀ ਕਰਦੇ।
ਹਾਂ, ਬੰਦ ਹੀ ਕਰ ਦੋ ਬਸ। ਸਰਕਾਰਾਂ ਦੇ ਹਿਸਾਬ ਨਾਲ ਜੀ, ਉਹ ਜੋ ਵੀ ਹੈਗਾ ਸਰਕਾਰਾਂ ਦਾ ਰੂਲ ਆ, ਉਹ ਤਾਂ ਨਾਲ ਚੱਲਣਾ ਹੀ ਪੈਣਾ, ਲੱਗ ਕੇ ਆਉਣੀ ਚੀਜ਼।
ਹਾਂ, ਇਹ ਵੀਰੇ ਪਾਸ ਨਹੀਂ ਹੋਣੇ ਜੇ ਆਪਾਂ ਨਾ ਚੱਲਾਂਗੇ।
ਹਾਂ, ਬਸ ਬਸ ਬਸ।
ਇਹ ਇਕੱਲੇ ਆਪਣੇ ਤੇ ਥੋੜੀ, ਸਾਰੇ ਬ੍ਰਾਂਡਾਂ ਦੇ।
ਹੁਣ CRD ਵੀ ਤਾਂ ਹੀ ਹੋ ਰਿਹਾ ਜੀ, ਬਸ ਇਹ ਵੀ ਪ੍ਰਦੂਸ਼ਣ ਤੋਂ, ਬਸ ਇੱਕ ਆਵਾਜ਼ ਸਾਇਲੈਂਟ, ਠੀਕ ਹੈ ਨਾ, ਇਹ ਚੀਜ਼ਾਂ ਕਰਕੇ।
ਸ਼ੋਰ ਪੋਲਿਊਸ਼ਨ ਘੱਟ ਜਾਣਾ, ਨੋਇਸ ਪੋਲਿਊਸ਼ਨ ਘੱਟ ਜਾਣਾ, ਸਾਰੇ ਪੋਲਿਊਸ਼ਨ ਘੱਟ ਜਾਣੇ।
ਹਾਂ, ਬਸ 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 ਇਹੀ ਚੀਜ਼ਾਂ ਜੀ। ਹਾਂਜੀ ਹਾਂਜੀ
ਤੇ Sawraj ਵੀਰੇ 855 16 ਦੇ ਟਾਇਰਾਂ 'ਚ ਮਿਲੂ
ਹਾਂਜੀ। ਹਾਂ, ਦੋਨੇ ਜੀ, 16 14 ਦੋਨੇ ਹੀ ਮਿਲਣਗੇ।
16। ਜੇ ਕਈ ਜ਼ਿਮੀਂਦਾਰ ਵੀਰ ਮੈਂ ਐਂ ਦੇਖੇ ਆ 14 ਦੇ ਟਾਇਰਾਂ 'ਚ 4x4 ਲੈ ਕੇ ਵੱਡੇ ਟਾਇਰ ਪਾਉਂਦੇ ਆ, ਉਹ ਕਾਹਤੋਂ ਐਂ ਕਰਦੇ ਆ?
ਹੂੰ। ਨਹੀਂ ਹੱਕ ਉਹ ਫਿਰ ਉਹ ਗੇਅਰ ਦੀ ਰੇਸ਼ੋ ਨਹੀਂ ਰਲਣੀ, ਕਿਉਂਕਿ ਹੁਣ ਮੂਹਰਲੇ ਚੱਕੇ ਵੀ ਚੇਂਜ ਹੋਣੇ ਜੀ ਉਹਦੇ।
ਆਪਣੇ ਕੋਲ ਨਹੀਂ ਆਇਆ ਰੇਸ਼ੋ ਨਹੀਂ।
ਆਹ ਹੁਣ 14 ਵਾਲੇ ਆ ਤਾਂ ਟਾਇਰ ਹੋਰ ਆਉਣਗੇ, ਉਹ ਖੜਾ ਆਪਣੇ ਕੋਲ 44 ਫੋਰ ਵੀਲ, ਠੀਕ ਹੈ ਨਾ।
ਹੂੰ ਹੂੰ ਹੂੰ
16 ਨੂੰ ਫਿਰ ਟਾਇਰ ਵੱਡੇ, ਉਹਨੇ ਗੇਅਰ ਦੇ ਚੱਕਰ ਫੇਰ ਰਲਣੇ ਇਹਦੇ ਟਾਇਰਾਂ ਦੇ ਹਿਸਾਬ ਨਾਲ, ਰੇਸ਼ੋ ਬਣਾ ਕੇ ਚਾਰੇ ਚੇਂਜ ਹੋਣਗੇ।
ਜੇ ਆਪਾਂ ਚਾਰੇ ਚੇਂਜ ਕਰ ਦਈਏ,
ਉਹ ਮੁੰਡਾ ਕੰਪਨੀ ਤੋਂ ਵੀ ਜਾਂ ਮੁੰਡੇ ਆਪਣੇ ਮਕੈਨਿਕ ਆ, ਠੀਕ ਹੈ ਨਾ, ਉਹਨਾਂ ਨਾਲ ਵੀ ਡਿਸਕਸ ਹੋਣੀ ਵੀ, ਕਿਉਂਕਿ ਕੋਈ ਚੀਜ਼ ਵੀ ਹੈ ਜੀ, ਮੰਨ ਲਓ ਜਿਹੜਾ ਹੁਣ 14 ਦੇ ਟਾਇਰਾਂ 'ਚ ਟਰੈਕਟਰ ਆਉਂਦਾ ਤੇ 16 ਵਾਲੇ ਦਾ ਗੇਅਰ ਦੀਆਂ ਗਰਾਰੀਆਂ ਦਾ ਫਰਕ ਆ।
ਡਿਸਕਸ ਉਹਨਾਂ ਨਾਲ ਹੋ ਕੇ ਭਰਾ ਮੇਰੇ। ਹਾਂ ਵੀ ਉਹ ਉਹਨੇ ਚ ਗੇੜੇ ਫਿਰ ਵੱਧ ਜਾਣੇ ਉਹਦੇ,
ਹੁਣ ਟੂ ਵੀਲ ਆ, ਜੇ ਆਪਾਂ 16 ਵਾਲੇ ਦੇ 14 ਦੇ ਪਾ ਦਾਂਗੇ ਤੋਰਾ ਘੱਟ ਜਾਣਾ ਜੀ, ਜੇ 14 ਵਾਲੇ ਦੇ 16 ਦੇ ਪਾ ਦਾਂਗੇ ਤੋਰਾ ਵੱਧ ਜਾਣਾ ਉਹਦਾ, ਕਿਉਂਕਿ ਉਹ ਗਰਾਰੀਆਂ ਦਾ ਵਿੱਚ ਗੇਅਰਾਂ ਦਾ ਫਰਕ ਹੁੰਦਾ।
ਘੱਟ ਜਾਣਾ, ਵੱਧ ਜਾਣਾ। ਕਿਉਂਕਿ ਨਾ ਮੈਂ ਆਪਦਾ ਤਜਰਬਾ ਦੱਸ ਦੇਣਾ, ਮੈਨੂੰ ਪਤਾ ਤੁਹਾਡੇ ਤੇ ਬੜੀ ਰੋਕ ਹੁੰਦੀ ਹੈ ਕੰਪਨੀ ਵੱਲੋਂ।
ਹੂੰ ਹੂੰ ਟੂ ਵੀਲਰ ਤਾਂ ਚੱਲ ਜਾਂਦਾ ਹਜੇ ਜੀ, ਚੱਲ ਆਪਣੀ ਸਪੀਡ ਵਾਧੂ।
ਹਾਂ ਹਾਂ,
ਹੁਣ ਜੇ ਕੱਲ੍ਹ ਨੂੰ ਸੁਪਰ ਸੀਡਰ ਤੇ ਚਲਾਵਾਂਗੇ ਥੋੜ੍ਹੀ ਦਾਬ ਮੰਨੂਗਾ ਹਨਾ, ਤੋਰਾ ਵੱਧ ਜਾਣਾ।
ਸਾਡੇ ਕੋਲ ਸਵਰਾਜ ਸੀਗਾ ਚੌਰਸ ਵਾਲਾ, ਅਸੀਂ ਉਹ ਤੂੜੀ ਵਾਲੀ ਤੇ ਲਾਇਆ ਸੀ ਕਿਉਂਕਿ ਦਬਦਾ ਦੁਬਦਾ ਤਾਂ ਹੈ ਨਹੀਂ ਭੈੜੀ ਹੋਣਾ।
ਹਾਂਜੀ। ਹਾਂ।
ਸਾਨੂੰ ਇਹ ਸੀ ਵੀ 14 ਦੇ ਚ ਲੈ ਕੇ ਅਸੀਂ 16 ਦੇ ਪਾ ਦੇ ਵੀ ਗੇਅਰ ਤੋਰਾ ਵੱਧ ਜੇ, ਕਿਉਂਕਿ ਤੂੜੀ ਵਾਲੀ ਦੀ ਤਾਂ ਪਾ ਜਾਂਦਾ ਬਾਂਗੇ ਵੀ ਇਹਨੂੰ ਕੋਈ ਪਰਵਾਹ ਹੀ ਨਹੀਂ ਗੀ ਪਤੰਦਰ ਨੂੰ।
ਅੱਛਾ ਅੱਛਾ ਅੱਛਾ। ਹਾਂ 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 ਹਾਂ।
ਤੇ ਉਦੋਂ ਅਸੀਂ ਪਾਇਆ, ਮੈਂ ਤਾਂ ਤੈਨੂੰ ਪੁੱਛਿਆ ਵੀਰੇ ਵੀ ਜੇ ਚਾਰੇ ਚੇਂਜ ਕਰਨੇ ਹੋਣ ਤੇ।
ਨਹੀਂ ਨਹੀਂ, ਫਰਕ ਆ। ਹਾਂਜੀ। ਨਹੀਂ ਨਹੀਂ, ਇਹ ਤਾਂ ਜੋ ਵੀ ਗੇਅਰ ਦਾ ਸਾਰਾ ਫਰਕ ਹੁੰਦਾ 14 16 ਦਾ।
ਵੀਰੇ ਜੇ ਕੋਈ ਵੱਡੇ ਤੋਂ ਲੈ ਕੇ ਛੋਟੇ ਮਾਡਲ ਵਾਲ ਆਪਾਂ ਜਾਂਦੇ ਆ, ਆਪਣਾ ਸਭ ਤੋਂ ਛੋਟਾ ਮਾਡਲ ਕਿਹੜਾ?
ਹਾਂਜੀ। 724 ਤੋਂ ਸ਼ੁਰੂ ਹੋ ਜਾਂਦਾ, ਵੈਸੇ ਤਾਂ ਆਪਣਾ 720 ਵੀ ਆਉਂਦਾ ਇੱਕ ਨਿੱਕੇ ਟਰੈਕਟਰ ਆ ਜਾਂਦੇ ਉਹ ਤਾਂ, ਉਹ ਤਾਂ ਜਿਵੇਂ ਬਾਗਬਾਨੀ ਚ ਆ ਗਏ, ਕੋਈ ਛੋਟੇ ਕੰਮਾਂ 'ਚ।
ਅੱਛਾ, ਨਿੱਕੇ ਰੇਟਾਂ
ਆਪਣੇ ਪੰਜਾਬ ਦੇ ਵਿੱਚ 724 ਤੋਂ ਟਰੈਕਟਰ ਸ਼ੁਰੂ ਚੱਲਦਾ ਜਿਹੜਾ ਜ਼ਿਆਦਾ।
724 ਤੋਂ
ਹਾਂ, ਜਿਵੇਂ 724 ਕੋਈ ਟਰਾਲੀਆਂ ਵਾਲੇ ਆ ਗਏ ਨਿੱਕੇ ਕੰਮ ਨੂੰ ਉਹ ਲੈ ਲਿਆ, ਜਾਂ ਪੱਠਿਆਂ ਨੂੰ ਹਨਾ, ਪੱਠੇ ਤੇ ਆ।
ਪੱਠੇ ਵਗੈਰੇ ਤੇ ਜਾਂ ਕੋਈ ਵੀ ਲੋਕਲ ਸ਼ਹਿਰਵਾਰ।
ਹਾਂ, ਫਿਰ ਉਹਦੇ ਉੱਤੇ 735 ਆ ਗਿਆ। ਅਸਲ ਖੇਤੀ ਲੁੱਕ ਸੇਮ ਹੀ ਮਿਲਣੀ ਆ।
ਲੁੱਕ ਕਿਹੜੀ ਮਿਲੂ?
733 ਤੋਂ ਲੈ ਕੇ 855 ਤੱਕ ਇੱਕੋ ਹੀ ਲੁੱਕ ਮਿਲਣੀ ਆ।
ਹਾਂ, ਓਕੇ। ਲੁੱਕ ਤਾਂ ਇਹਦੀ ਵੀ ਸੇਮ ਹੀ ਆ, ਥੋੜਾ ਜਿਹਾ ਫਰਕ ਆ, ਥੋੜਾ ਜਿਹਾ ਫਰਕ ਆ, ਬਾਕੀ ਸੇਮ ਹੀ ਆ।
ਹਾਂਜੀ, ਇਹ ਫਰਕ ਹੈ ਇਹਦਾ ਹਜੇ। ਹਾਂ, ਫਰਕ ਆ।
ਵੀ ਜਿਹੜੇ 855 ਤੱਕ, ਕਹਿਣ ਦਾ ਮਤਲਬ ਮੈਂ 855 ਲਵਾਂ, 724 ਲਵਾਂ।
ਹਾਂ, 724 ਪੁਰਾਣੀ ਸੋਚੀ ਹੈ ਜੀ ਆਊਗਾ, 733 ਤੋਂ ਲੈ ਕੇ 855 ਤੱਕ ਆਹੀ ਲੁੱਕ 'ਚ ਮਿਲਣਾ।
ਅੱਛਾ, 733 ਤੋਂ ਲੈ ਕੇ ਆਹ ਲੁੱਕ।
ਹਾਂ,
ਇੱਕ ਵੀਰੇ ਜਿਹੜੇ ਸ਼ਟਲ ਵਾਲਾ ਤੇ ਇਹਦੀ ਗੇਅਰਾਂ ਦਾ ਕੀ ਹਿਸਾਬ ਕਿਤਾਬ ਹੈ? ਇਹਦੇ ਕਿਹੜੀਆਂ ਸਪੀਡਾਂ? 15,
ਇਹਦੀਆਂ ਆ ਗਈਆਂ ਆਪਣੀਆਂ 12 ਗਾਂਹ ਨੂੰ, 12 ਹੀ ਬੈਕ।
ਹਾਂਜੀ, ਸ਼ਟਲ ਵਾਲੇ ਦੀਆਂ 12 ਹੀ ਅੱਗੇ ਨੂੰ ਚੱਲੂ, 12 ਹੀ ਬੈਕ।
ਸ਼ਟਲ ਵਾਲੇ ਦੀਆਂ 12 ਹੀ ਬੈਕ। ਹਾਂ, ਚਾਰ ਗੇਅਰ ਆਉਂਦੇ ਇਹਦੇ, ਪਹਿਲਾ, ਦੂਜਾ, ਤੀਜਾ, ਚੌਥਾ।
ਹਾਂ, ਚੌਥਾ ਸ਼ਟਲ ਤੋਂ।
ਸਾਰਿਆਂ 'ਚ ਹੀ ਇੱਕ ਗੇਅਰ 'ਚ ਤਿੰਨ ਸਪੀਡਾਂ ਬਣ ਜਾਂਦੀਆਂ, ਹਾਈ, ਲੋ, ਮੀਡੀਅਮ।
ਹੂੰ ਹੂੰ
ਉਨਿਆਂ 'ਚ ਹੀ ਜਿਹੜੇ ਗੇਅਰ 'ਚ ਜਾਊਗਾ ਉਸੇ 'ਚ ਹੀ ਬੈਕ।
ਉਸੇ 'ਚ ਬੈਕ, ਉਸੇ 'ਚ ਗਾਂਹ।
ਹਾਂਜੀ ਹਾਂ।
ਤੇ ਸ਼ਟਲ ਨਾਲ ਵੀਰੇ ਇਹਦੀ ਲੰਬਾਈ ਦਾ ਕੋਈ ਫਰਕ ਪੈਂਦਾ?
ਸ਼ਟਲ ਗੇਅਰ ਦੂਜੇ ਨਾਲੋਂ ਲੰਮਾ ਵਾ ਬਿਨਾਂ ਸ਼ਟਲ ਤੋਂ ਅੰਦਾਜ਼ਾ ਕੋਈ 4 ਇੰਚ ਦਾ ਫਰਕ ਪੈ ਜਾਂਦਾ।
ਕਿੰਨੇ ਕੁ ਇੰਚ ਦਾ ਫਰਕ ਆ? 4 ਇੰਚ। ਸ਼ਟਲ ਵਾਲਾ 4 ਇੰਚ ਲੰਬਾ ਤੇ ਦੂਜਾ 4 ਇੰਚ ਥੋੜਾ ਘੱਟ ਆ।
ਹਾਂ, ਇਹਦੀ ਥੋੜੀ 4 ਇੰਚ ਲੰਬਾ ਵਾ। ਹਾਂ, ਘਟ ਜਾਂਦਾ। ਹਾਂ,
ਇਹ ਲੰਬਾਈ ਦਾ ਬੈਨੀਫਿਟ ਹੋਊ ਕੋਈ ਚੱਕਣ ਚੁੱਕਣ ਚ ਕਿ ਨਹੀਂ? ਸੇਮ ਜੇ?
ਜਿੰਨੀ ਲੰਬਾਈ ਵਧੂਗੀ ਓਨਾ ਟਰੈਕਟਰ ਅੱਗੋਂ ਘੱਟ ਚੱਕਿਆ ਜਾਣਾ ਵਾ।
ਫਾਇਦਾ ਤਾਂ ਹੋਊਗਾ।
ਫਰਕ ਪੈਂਦਾ ਵਾ। ਆਹ ਬਿਨਾਂ ਸ਼ਟਲ ਤੋਂ ਆ ਗਿਆ।
ਇਹ ਬਿਨਾਂ ਸ਼ਟਲ ਤੋਂ ਆ ਗਿਆ।
ਇਹ 15 ਸਪੀਡਾਂ 'ਚ ਆ ਗਿਆ।
ਇਹਦੀ ਲਿਫਟ ਕਿੰਨੀ ਕੁ ਆ ਵੀਰੇ?
ਲਿਫਟ ਹੈਗੀ 2000 kg 55 ਦੀ।
2000 kg। ਤੇ 44 ਦੀ ਵੀਰੇ?
44 ਵੀ 2000 ਹੀ ਆ।
2000 ਹੀ।
ਹਾਂਜੀ,
ਤੇ ਕੁੱਲ ਮਿਲਾ ਕੇ ਹਿੱਸੇ ਹੁੱਸੇ ਸੇਮ ਹੀ ਨੇ ਇਹਨਾਂ ਦੇ, ਹਨਾ?
ਸਾਰਾ ਸੇਮ ਸੇਮ ਸੇਮ, ਬਾਈ ਇੰਜਨ ਦੀ ਪਾਵਰ ਦਾ ਫਰਕ ਪੈ ਜਾਂਦਾ।
ਵੀ ਕੋਈ ਬਾਹਲਾ ਫਰਕ ਨਹੀਂ ਹੈਗਾ ਐਡਾ, ਇੰਜਨ ਦੀ ਪਾਵਰ ਦਾ ਫਰਕ ਆ, ਹਨਾ? ਇੱਕ ਯਾਰ ਮੇਰਾ ਵੀਰ ਉਹ ਚੀਜ਼ ਮੈਨੂੰ ਮਾਈਂਡ ਨਾ ਕਰੀ, ਜਿਹੜੇ ਪਹਿਲੇ ਸਵਰਾਜ ਸੀ ਥੋੜੀ ਸ਼ੋ ਸਿਰ ਜਾ ਮਾਰਦੀ ਸੀ।
ਉਹ ਐ ਨਾ ਸ਼ੋ ਦੂਜੇ ਤਰ੍ਹਾਂ ਲੱਗਦਾ ਤਾਂ ਆਪਣਾ ਉਹਦਾ ਜੀ।
ਹਾਂ
ਉਹਦੀਆਂ ਜਿਵੇਂ ਆਹ ਚਿੜੀਆਂ ਜਿਹੜੀਆਂ ਹੁੰਦੀਆਂ ਸੀ ਇੱਥੇ, ਉਹ ਘਸ ਘਸ ਕੇ ਜੋ ਢਿੱਲੀ ਹੋ ਜਾਂਦੀ ਸੀ, ਉਹ ਲੱਗ ਜਾਂਦੀ ਸੀ ਕੰਮ ਨੂੰ।
ਹਾਂ ਹਾਂ, ਵਾਈਬ੍ਰੇਸ਼ਨ ਜੀ ਕਰਦਾ।
ਹੁਣ ਬੋਨਟ ਇੱਕ ਹੀ ਆ, ਹੁਣ ਐ ਆ ਬੋਨਟ ਆ ਚੱਕਿਆ ਇੱਥੋਂ ਜੀ, ਚੱਕਿਆ, ਠੀਕ ਹੈ ਨਾ, ਸ਼ਾਕਰ ਲੱਗਾ ਹੋਇਆ ਅੰਦਰ, ਸ਼ਾਕਰ ਤੇ ਖੜ ਜਾਣਾ ਵਾ।
ਹਾਂ ਹਾਂ, ਹੂੰ ਹੂੰ
ਜਦੋਂ ਲਾਉਣਾ ਵਾ ਬਾ ਇੱਥੇ ਆ ਕੇ ਬਸ ਬਸ ਲੌਕ ਇਹ ਆਪੇ ਹਿੱਲਣਾ ਨਹੀਂ।
ਬੜੀ ਸੋਲਿਡ ਆ, ਓਕੇ ਹੋ ਜਾਣਾ ਕੰਮ ਨਾ।
ਹਾਂ ਜੀ,
ਲਓ ਜੀ, ਵੀਰੇ ਨੇ ਇੰਜਣ, ਗੇਅਰ, ਲਿਫਟ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ। 44 ਚ ਕਿਹੜੀਆਂ ਸਪੀਡਾਂ ਹੋਊ ਵੀਰੇ?
44 ਚ 15 ਸਪੀਡਾਂ ਹੀ ਆਉਣੀਆਂ ਵਾ।
15 ਸਪੀਡਾਂ ਹਨਾ?
ਹਾਂਜੀ
ਹੈ ਉਹ ਵੀ ਲੋ ਹਾਈ ਮੀਡੀਅਮ ਹੀ ਆ, 3 ਸਪੀਡ।
ਹਾਂ, 3 ਸਪੀਡ ਹੀ ਆ, ਹਾਈ ਲੋ ਮੀਡੀਅਮ।
ਤੇ ਸਾਨੂੰ ਦੋ ਆਗਿਆ, ਅੱਜ ਇੱਕ ਸਾਡਾ ਇੰਨਾ ਕੀ ਫੇਰਾ ਕਬੂਲਿਆ ਜੇ। ਤੇ ਟਰੈਕਟਰ ਦੀ ਅਪਡੇਸ਼ਨ ਜਿਹੜੇ ਵੀਰ ਰਹਿ ਗਏ ਆ, ਤੇਜੀ ਵੀਰ ਦਾ ਨੰਬਰ ਦਿੱਤਾ ਹੀ ਹੋਇਆ। 69 ਤੇ 63 ਦੋਨਾਂ ਦੀ ਹੋ ਜਾਂਦੀ ਕਿ 69 ਦੀ ਹੁੰਦੀ ਆ?
ਦੋਨਾਂ ਦੀ, ਦੋਨੇ CRD ਦੋਨਾਂ ਦੀ ਹੋਣੀ ਹੈ ਜੀ। ਹਾਂ, ਦੋਨਾਂ ਦੀ ਹੋਣੀ ਹੈ ਜੀ।
CRD ਦੀ ਹਨਾ? ਵੀ ਜਿਹੜੇ ਵੀਰਾਂ ਨੇ ਅਪਡੇਸ਼ਨ ਕਰਾਉਣੀ ਆ, ਜਿਨ੍ਹਾਂ ਦੇ 5 ਵਰਜਨ ਚੱਲਦਾ ਪਿਆ, ਹੁਣ 7 ਚੱਲਦਾ ਕਿ 6?
ਹਾਂਜੀ, ਹੁਣ 7।
ਹੁਣ 7, 7 ਵਰਜਨ ਜਿੰਨੇ ਵੀ ਕਰਾਉਣਾ ਅਪਡੇਟ, ਵੀਰੇ ਨੇ ਦੱਸਿਆ, ਤੁਸੀਂ ਕੰਟੈਕਟ ਵੀਰ ਨਾਲ ਕਰ ਸਕਦੇ ਹੋ।
ਹਾਂਜੀ,
ਟਾਈਮ ਬਾਈ ਕਹਿੰਦਾ ਵੀ 5 ਤੋਂ 10 ਮਿੰਟ ਹੀ ਲੱਗਣੇ ਆ ਵਾਈਫਾਈ ਨਾਲ ਅਟੈਚ ਕਰਕੇ।
ਆਪਾਂ ਮਕੈਨਿਕ ਦਾ ਮੁੰਡੇ ਦਾ ਨੰਬਰ ਵੀ ਪਾ ਦਾਂਗੇ ਨਾਲ, ਠੀਕ ਹੈ ਨਾ।
ਹਾਂ, ਵੀਰ ਦਾ ਨੰਬਰ ਆਪਾਂ ਦੇ ਦਾਂਗੇ, ਜਿਹੜਾ ਮਕੈਨਿਕ ਵੀਰ ਆ।
ਹਾਂਜੀ ਹਾਂਜੀ
ਹੋਰ ਵੀ ਤੁਸੀਂ ਕੋਈ ਡਿਸਕਸ ਕਰਨੀ ਆ, ਉਹ ਵੀਰ ਨਾਲ ਕਰ ਸਕਦੇ ਹੋ।
ਹਾਂਜੀ ਹਾਂਜੀ
ਏਜੰਸੀ ਵਾਲਾ ਨੰਬਰ ਤੇਜੀ ਵੀਰ ਦਾ ਦਿੱਤਾ ਹੋਇਆ, ਮੈਂ ਲਿਖ ਕੇ ਪਾ ਦੂੰ।
ਹਾਂਜੀ ਹਾਂਜੀ
ਉਸ ਹਿਸਾਬ ਨਾਲ ਤੁਸੀਂ ਕੋਈ ਨਵਾਂ ਟਰੈਕਟਰ ਲੈਣਾ, ਪੁਰਾਣਾ ਕਟਵਾਉਣਾ, ਜਗਰਾਉਂ ਏਰੀਆ ਆਪਣਾ, ਕੋਈ ਵੀ ਟਰੈਕਟਰ ਤੁਸੀਂ ਕਟਵਾਉਣਾ, ਸਾਡਾ ਭਰਾ ਹਾਜ਼ਰ ਆ, ਤੁਸੀਂ ਫੋਨ ਕਰ ਸਕਦੇ ਹੋ। ਤੇ ਮਕੈਨਿਕ ਵੀਰ ਦਾ ਵੀ ਨੰਬਰ ਪਾ ਦੂੰ, ਉਹਦੇ ਬਾਰੇ ਵੀ ਤੁਸੀਂ ਕੋਈ ਗੱਲਬਾਤ ਡਿਸਕਸ ਕਰਨੀ ਤੇ ਉਹ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ।
ਤੇ ਬਾਕੀ ਲਈਏ ਆਗਿਆ ਵੀਰਾਂ ਤੋਂ, ਵੱਧ ਘੱਟ ਸ਼ਬਦ ਲਈ ਮਾਫੀ ਆ ਜੀ।
ਧੰਨਵਾਦ ਜੀ ਸਾਰਿਆਂ ਨੂੰ, ਹੱਥ ਜੋੜ ਕੇ ਬੇਨਤੀ ਭਰਾਵਾਂ ਨੂੰ, ਧੰਨਵਾਦ ਸਾਰਿਆਂ ਦਾ।
ਮਿਲਦੇ ਆ ਅਗਲੀ ਵੀਡੀਓ 'ਚ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਓਕੇ।